ਹਾਂਜੀ, ਗੱਲ ਇਹ ਹੈ ਵੀ ਮੈਂ ਇਹ ਕਹਿਣਾ ਵੀ ਵਿਆਹ ਤੋਂ ਪਹਿਲਾਂ ਕੁੰਡਲੀਆਂ ਮਿਲਾਓ ਚਾਹੇ ਨਾ ਮਿਲਾਓ, ਉਹ ਆਪਦੀ ਮਰਜ਼ੀ ਹੈ, ਪਰ ਟੈਂਪਰੇਚਰ ਜ਼ਰੂਰ ਮਿਲਾਓ।
ਕਿਉਂ ਜੀ?
ਹੁਣ ਗੱਲ ਇਹ ਹੈ ਵੀ ਜੇ ਤੁਸੀਂ ਬੈੱਡਰੂਮ ਚੋਂ AC ਮੈਂ ਚਲਾ ਦਿੰਦਾ, ਉਹ ਬੰਦ ਕਰ ਦਿੰਦੀ ਹੈ। ਕਾਰ 'ਚ ਬਹਿੰਦੇ ਆ, ਮੈਨੂੰ ਤਾਂ ਚਿਲਡ ਕਾਰ ਹੁੰਦੀ ਹੈ ਮੇਰੀ, ਉਹ ਜਦੋਂ ਹੀ ਬਹਿੰਦੀ ਉਹਦੀ ਕਹਿੰਦਾ ਓਹ ਹੋ ਹੋ, ਬਹੁਤ ਠੰਡ ਹੋ ਗਈ, ਬਹੁਤ ਠੰਡ ਹੋ ਗਈ, ਬੰਦ ਕਰ ਦਿੰਦੀ। ਇਸ ਕਰਕੇ ਭਾਈ ਜ਼ਰੂਰ ਟੈਂਪਰੇਚਰ ਮਿਲਾਓ। ਇੱਕ ਨਹੀਂ, ਮੈਂ ਤਾਂ ਬਹੁਤ ਬੰਦਿਆਂ ਤੋਂ ਕਹਾਣੀ ਸੁਣ ਲਈ ਇਹ। ਇਹ ਸੱਚੀ ਗੱਲ ਹੈ, ਟੈਂਪਰੇਚਰ ਮਿਲਾਓ।
ਲੱਕੀ ਜੀ ਨੇ ਜਿਹੜੀ ਗੱਲ ਦੱਸੀ ਹੈ, ਇਹ ਮੇਰਾ ਇਹਦਾ ਰਿਵਰਸ ਐਕਸਪੀਰੀਅੰਸ ਹੈ। ਇਹਨਾਂ ਦੇ ਕੇਸ ਦੇ ਵਿੱਚ ਇਹਨਾਂ ਦੀ ਵਾਈਫ ਹੈ, ਉਹ ਕਹਿੰਦੀ ਵੀ ਟੈਂਪਰੇਚਰ ਬੰਦ ਕਰੋ।
ਬੰਦ। ਹਾਂ।
ਮੇਰੇ ਕੇਸ 'ਚ ਕਹਿੰਦੀ ਟੈਂਪਰੇਚਰ ਚਲਾਓ, ਠੰਡਾ ਕਰੋ। ਹੈ ਤਾਂ ਰਿਸਰਚ ਹੈ ਨਾ, ਰਿਸਰਚ ਹੈ, temperature makes a difference.
ਅੱਛਾ, ਹਾਂ, ਨਹੀਂ, ਸੱਚੀ ਗੱਲ ਹੈ।
So temperature is more important than Kundli.
ਨਹੀਂ।
There is no doubt in that.
ਸੱਚੀ ਗੱਲ ਹੈ। ਹਾਂ, ਨਹੀਂ, ਅੱਧੀਆਂ ਲੜਾਈਆਂ ਤਾਂ ਇਸ ਗੱਲ ਕਰਕੇ ਹੋ ਜਾਂਦੀਆਂ। ਉਹ ਜਦੋਂ ਕਾਰ 'ਚ ਬੈਠੀ, ਉਹ ਬੰਦ ਕਰੋ, ਬੰਦ ਕਰੋ। ਅਸੀਂ ਕਿਹਾ ਭਾਈ ਮੈਂ ਤਾਂ ਹੁਣ ਤਾਂ ਸੁਕਰਾਤ ਵੀ ਕਹਿਣ ਲੱਗ ਗਏ, ਉਹ ਭਾਈ ਅਸੀਂ ਬੰਦ ਕਰਕੇ ਨਹੀਂ ਬਹਿ ਸਕਦੇ, ਤੂੰ ਸ਼ਾਲ ਲੈ। ਅੱਛਾ, ਠੰਡ ਦਾ ਇਲਾਜ ਹੈਗਾ, ਗਰਮੀ ਦਾ ਨਹੀਂ। ਠੰਡ ਦਾ ਬੰਦਾ ਬੁੱਕਲ ਲੈ ਲੂ, ਸ਼ਾਲ ਲੈ ਲੂ, ਕੋਈ ਹੋਰ ਕਰਾ ਲੂ, ਪਰ ਗਰਮੀ ਦਾ ਇਲਾਜ ਹੈ ਨਹੀਂ ਕੋਈ। ਗਰਮੀ ਦਾ ਇਲਾਜ AC ਹੋਇਆ। ਇਸ ਕਰਕੇ ਭਾਈ ਜਿਹਨੂੰ ਠੰਡ ਲੱਗਦੀ ਉਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਭਾਈ ਚਾਹੇ ਆਪਣਾ ਸ਼ਾਲ, ਕੰਬਲ, ਲੋਈ ਜ਼ਰੂਰ ਨਾਲ ਰੱਖੋ ਤੇ ਪਰ ਆਪਦੇ ਘਰ ਵਾਲਿਆਂ ਨੂੰ ਪਲੀਜ਼ ਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਨਾ ਤੰਗ ਕਰੋ। ਸੱਚੀ ਗੱਲ ਇਹ ਹੈ ਵੀ ਆਪਦਾ ਆਪਦਾ ਹੀਲਾ ਆਪ ਕਰੋ। ਬਹੁਤ ਵਿਚਾਰੇ ਗਰਮੀ 'ਚ ਬਹੁਤ ਔਖਾ ਹੁੰਦਾ ਕਾਰ 'ਚ ਬਹਿਣਾ। ਸਤਿ ਸ੍ਰੀ ਅਕਾਲ ਜੀ।